ਸ਼੍ਰੀ ਕਾਰਤਕ ਸਾਹਿਬ ਦੇ ਆਦੇਸ਼ਾਂ ਅਨੁਸਾਰ ਅਕਾਲੀ ਆਗੂ ਵਰਸਾ ਸਿੰਘ ਬਲਟੋਹਾ ਵੱਲੋਂ ਸ਼੍ਰੀ ਹਰਮੰਦਰ ਸਾਹਿਬ ਵਿਖੇ ਸ਼੍ਰੀ ਗੁਰੂ ਰਾਮਦਾਸ ਲੰਗਰ ਵਿਖੇ ਘਰ ਵਿੱਚ ਬਰਤਨ ਮਾਂਜਣ ਦੀ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ ਇਹ ਸੇਵਾ ਪੰਜ ਸਿੰਘਾਂ ਸਰਪਾਨਾਂ ਵੱਲੋਂ ਲਗਾਈ ਗਈ ਹੈ ਆਤਾਰਮਿਕ ਤਨਖਾਹ ਦੇ ਅਦੀਨ ਕੀਤੀ ਜਾ ਰਹੀ ਹੈ ਜਿਸ ਅਨੁਸਾਰ ਵਰਸਾ ਸਿੰਘ ਬਲਟੋਹਾ ਜਿਹੜੇ ਕਿ 3 ਦਿਨਾਂ ਤੱਕ ਹਰ ਰੋਜ਼ ਇੱਕ ਇੱਕ ਘੰਟੇ ਲਈ ਬਰਤਨ ਮਾਂਜਣਗੇ ਤੇ ਜੋੜੇ ਝਾੜਨ ਦੀ ਜਿਹੜੀ ਕਿ ਸੇਵਾ ਨੇ ਪਾਉਣਗੇ ਅ ਸੇਵਾ ਦੌਰਾਨ ਲੰਗਰ ਘਰ ਵਿੱਚ ਆਮ ਸੰਗਤਾਂ ਵਾਂਗ ਹੀ ਸ਼੍ਰੀ ਗੁਰੂ ਘਰ ਦੀ ਮਰਿਆਦਾ ਅਨੁਸਾਰ ਜਿਹੜੀ ਕਿ ਸੇਵਾ ਕੀਤੀ ਗਈ ਹੈ ਇਸ ਮੌਕੇ ਅ ਵਿਰਸਾ ਸਿੰਘ ਮਲਟੋਹਾ ਵੱਲੋਂ ਪੂਰੀ ਨਿਮਰਤਾ ਨਾਲ ਸੇਵਾ ਨਿਭਾਈ ਗਈ ਹੈ ਤੇ ਜਿਸ ਨੂੰ ਸੰਗਤ ਵੱਲੋਂ ਵੀ ਜਿਹੜਾ ਕਿ ਸਹਾਰਨਾ ਮਿਲੀ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਹੈ ਕਿ ਉਹਨਾਂ ਨੂੰ ਕੀਤੀ ਜਾ ਰਹੀ ਇਹ ਸੇਵਾ ਜਿਹੜੀ ਕੀ ਪੰਜ ਸਿੰਘ ਸਹਬਾਨਾ ਤੇ ਸ਼੍ਰੀ ਕਾਰਤਕ ਸਾਹਿਬ ਦੇ ਹੁਕਮਾਂ ਅਨੁਸਾਰ ਹੈ ਉਹਨਾਂ ਇਹ ਵੀ ਕਿਹਾ ਹੈ ਕਿ ਸਿੱਖੀ ਦੇ ਅੰਦਰ ਸੇਵਾ ਅਤੇ ਸਿਮਰਨ ਦੀ ਬਹੁਤ ਵੱਡੀ ਮਹੱਤਤਾ ਹੈ ਹਾਂਜੀ ਸਰ ਜਿਹੜੀ ਆਈ ਸੀ ਸਰ ਸੇਵਾ ਕੀਤੀ ਜੀ ਸਭ ਕੀ ਕਹਿਣਾ ਚਾਹੁੰਦੇ ਹੋ ਦੇਖੋ ਅੱਜ ਉਹ ਜਿਹੜੀਆਂ ਸੇਵਾਵਾਂ ਕਰ ਰਹੇ ਹਨ ਇਹ ਬਾ ਹੁਕਮ ਪੰਜ ਸਿੰਘ ਸਹਿਬਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੀਤੇ ਹੋਏ ਹੁਕਮ ਦੇ ਮਤਲਬ ਕਰ ਰਹੇ। ਭਾਵੇਂ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ। ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ। ਔਰ ਨਾਲ ਹੀ ਜੇ ਕਿਸੇ ਸਿੱਖ ਕੋਲ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸ਼ੁੱਧੀ ਵੀ ਜਿਹੜੀ ਆ ਉਹਦੀ ਸੁਧਾਈ ਵੀ ਜਿਹੜੀ ਆ ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਤੇ ਮੈਥੋਂ ਵੀ ਜੋ ਵਗਿਆ ਹੋਈ ਭੁੱਲ ਹੋਈ ਉਹਦੀ ਪੰਜ ਸਿੰਘ ਸਹਿਬਾਨ ਨੇ ਜੋ ਮੈਨੂੰ ਤਨਖਾਹ ਲਾਈ ਸੀ ਚਾਹ ਝੂਠੇ ਬਰਤਨਾਂ ਦੀ ਚਾਹ ਸਫਾਈ ਦੀ ਗੱਲ ਕਰ ਲਈਏ ਝੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ ਚਾਹ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ ਇਹ ਸਵਾਵਾਵਾਂ ਬੜੀਆਂ ਵੱਡਮੁਲੀਆਂ ਹਨ ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ ਪਰ ਮੈਂ ਚਾਹ ਇਹ ਜੋ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਹੇ ਹਨ ਔਰ ਵਾਕਿਆ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਜ ਜਿਹੜਾ ਆ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਸਿੱਖ ਦੀ ਸਦਾਈ ਕਰਦੇ ਆ ਸਿੱਖ ਨੂੰ ਸੁੱਧੀ ਕਰਦੇ ਆ ਸਿੱਖ ਨੂੰ ਸੋਜੀ ਬਖਸ਼ਦੇ ਆ ਸਿੱਖ ਨੂੰ ਸਿੱਖੀ ਪ੍ਰਤੀ ਪ੍ਰਪਕਤਾ ਬਖਸ਼ਦੇ ਆ ਤੁਹਾਡੀ ਅਗਲੀ ਰਣਨੀਤੀ ਕੀ ਹੋਈ ਹੈ ਮੇਰੀ ਕੋਈ ਰਣਨੀਤੀ ਨਹੀਂ ਤੇਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੁੰਦਾ ਆ ਜਿਵੇਂ ਜਿਵੇਂ ਹੁਕਮ ਤੇਗਾ ਤਿਲਕਾਰ